ਸਤਲੁਜ ਦਰਿਆ ਤੇ ਪੈਂਦੇ ਪਿੰਡ ਕਾਵਾਂਵਾਲੀ ਦੇ ਨੇੜੇ ਬੰਨ ਦਾ ਕੰਮ ਚੱਲ ਰਿਹਾ ਸੀਗਾ। ਇਸ ਦੌਰਾਨ ਇੱਕ ਹਾਦਸਾ ਪੇਸ਼ ਆਇਆ ਹੈ। ਜਾਣਕਾਰੀ ਅਨੁਸਾਰ ਪਿੰਡ ਕਾਵਾਂਵਾਲੀ ਦੇ ਨੇੜੇ ਬੰਨ ਨੂੰ ਮਜ਼ਬੂਤ ਕਰਨ ਦਾ ਕੰਮ ਚੱਲ ਰਿਹਾ ਸੀ। ਇਸ ਦੌਰਾਨ ਜੇਸੀਬੀ ਦੀ ਟੱਕਰ ਲੱਗਣ ਨਾਲ ਬੰਨ ਤੇ ਕੰਮ ਕਰ ਰਹੇ ਸੰਦੀਪ ਸਿੰਘ ਨੂੰ ਗੰਭੀਰ ਚੋਟਾਂ ਲੱਗੀਆਂ ਨੇ, ਜਿਹਨੂੰ ਸਿਵਲ ਹਸਪੀਟਲ Fazilka ਲਿਆਂਦਾ ਗਿਆ ਹੈ। ਉਹਦੇ ਸਿਰ ਤੇ ਸੱਟ ਵੱਜੀ ਹੈ। ਸੰਦੀਪ ਸਿੰਘ ਦੇ ਭਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਟਰਾਲੀ ਫਸੀ ਹੋਈ ਸੀ ਤੇ ਉਹਨੂੰ ਕੱਢਣ ਵਾਸਤੇ ਜੇਸੀਬੀ ਦੁਆਰਾ ਸੰਗਲ ਪਾਇਆ ਗਿਆ ਸੀਗਾ। ਟਰਾਲੀ ਨੂੰ ਜਦੋਂ ਸਿੱਧਾ ਕੀਤਾ ਗਿਆ ਤੇ ਸੰਗਲ ਖੋਲ੍ਹਣ ਵਾਸਤੇ ਸੰਦੀਪ ਸਿੰਘ ਅੱਗੇ ਵਧਿਆ ਤਾਂ ਉਹਨੂੰ ਜੇਸੀਬੀ ਦੀ ਟੱਕਰ ਵੱਜ ਗਈ ਤੇ ਉਹਦੇ ਸਿਰ ਤੇ ਸੱਟ ਵੱਜੀ ਹੈ। ਫਿਲਹਾਲ ਸਿਵਲ ਹਸਪੀਟਲ 'ਚ ਸੰਦੀਪ ਸਿੰਘ
ਕੀ ਨਾਂ ਹੈ ਤੁਹਾਡਾ ਜੀ?
ਭਗਵਾਨ ਸਿੰਘ ਜੀ,
ਕਿੱਥੋਂ ਦੇ ਰਹਿਣ ਵਾਲੇ ਜੀ?
ਦਾ ਇਲਾਜ ਕੀਤਾ ਜਾ ਰਿਹਾ ਹੈ।
ਕਾਵਾਂ ਵਾਲੀ ਦੇ।
ਕੀ ਹੋਇਆ, ਕੀ ਮਾਮਲਾ ਹੈ?
ਇਹ ਜੀ ਭਗਵਾਨ ਸਿੰਘ ਜੀ, ਕਾਵਾਂ ਵਾਲੀ ਦੇ।
ਕੀ ਨਾਂ ਹੈ ਤੁਹਾਡਾ ਜੀ? ਕਿੱਥੋਂ ਦੇ ਰਹਿਣ ਵਾਲੇ ਜੀ? ਕੀ ਹੋਇਆ, ਕੀ ਮਾਮਲਾ ਹੈ?
ਇਹ ਜੀ ਟਰਾਲੀ ਉੱਥੇ ਬੰਨ ਤੇ ਲੱਗਿਆ ਹੋਇਆ ਸੀ ਜੀ,
ਅੱਛਾ ਜੀ।
ਬੰਨ ਬੰਨ੍ਹਦੇ ਪਏ ਸੀ, ਗੱਟੇ ਭਰੀ ਜਾਂਦੇ ਸੀ ਜੀ।
ਅੱਛਾ ਜੀ।
ਉਦੋਂ ਟਰਾਲੀ ਗਈ ਖੁੱਭ ਮਿੱਟੀ ਵਾਲੀ ਜੀ, ਉਹ ਕੱਢ ਕੇ ਟਰਾਲੀ ਗਈ ਪਲਟ, ਉਹਨੂੰ ਸੰਗਲ ਪਾਇਆ ਨੇ, ਸੰਗਲ ਪਾ ਕੇ ਤੇ ਜੇਸੀਬੀ ਨਾਲ ਕੱਢੀ ਨੇ, ਕੱਢ ਕੇ ਤੇ ਉਹਨੂੰ ਸੰਗਲ ਕੱਢਣ ਲੱਗਾ ਹੈ।
ਹੂੰ। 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 ਹੂੰ।
ਉਦੋਂ ਜੇਸੀਬੀ ਦੀ ਬਰਾਕਟ ਗੁੰਮ ਗਈ ਤੇ ਜਾਂ ਟਰਾਲੀ ਨਾਲ ਵੱਜਿਆ। ਇੱਕ ਤਾਂ ਅੰਦਰ ਪਰਦੇ ਪੱਟ ਗਏ ਤੇ ਆ ਕੰਨ ਵੱਢਿਆ ਗਿਆ ਜੀ।
ਹੂੰ। ਅੱਛਾ ਜੀ। ਇਹ ਕੀ ਉੱਥੇ ਬੰਨ ਬੰਨ੍ਹਦੇ ਪਏ ਸੀ? ਇਹ ਟਰਾਲੀ ਚਲਾ ਰਿਹਾ ਸੀ?
ਬੰਨ ਬੰਨ। ਹਾਂਜੀ, ਨਹੀਂ ਜੀ, ਮਿੱਟੀ ਵਾਲੇ ਹੋਰ ਹੈਗੇ ਸੀ, ਇਹ ਵੈਸੇ ਸੇਵਾ ਕਰ ਰਿਹਾ ਸੀ।
ਇਹ ਟਰਾਲੀ ਚਲਾਉਂਦਾ ਮਿੱਟੀ ਲੈ ਕੇ ਆਇਆ ਸੀ? ਸੇਵਾ ਕਰ ਰਿਹਾ ਸੀ ਉੱਥੇ।
ਹਾਂਜੀ, ਕਾਵਾਂ ਵਾਲੀ ਦਾ ਜੀ।
ਇਹ ਕਿੱਥੋਂ ਦਾ ਰਹਿਣ ਵਾਲਾ ਹੈ? ਅੱਛਾ ਜੀ। ਕੀ ਨਾਂ ਹੈ ਇਹਨਾਂ ਦਾ?
ਸੰਦੀਪ ਸਿੰਘ ਮੇਰਾ ਬ੍ਰਦਰ ਹੈ।
ਤੁਹਾਡਾ ਕੀ ਲੱਗਦਾ? ਤੁਹਾਡਾ ਬ੍ਰਦਰ ਹੈ ਜੀ।